ਦਸ ਮਾਡਲ ਹੈ, ਸਿਰਫ ਪਚਾਸੀ ਹਜ਼ਾਰ ਦੀ ਕਟਿੰਗ ਕੀਤੀ ਹੋਈ ਹੈ ਕਾਰ ਆਪਣੀ, ਕਟਿੰਗ ਵਾਲਾ ਸੌਦਾ ਹੈ।
ਹੂੰ ਠੀਕ ਹੈ। ਲੈ ਵੀ ਦੋਸਤੋ, ਜਮਾਂ ਹੀ ਛੋਟਾ ਜਿਹਾ ਰੇਟ, ਆ ਜਾਓ ਤੇ ਲੈ ਜਾਓ। ਬਿਲਕੁਲ ਬਿਲਕੁਲ।
ਟਾਇਰ ਵੀ ਚੰਗੇ, ਇੰਜਣ ਦੀ ਸਾਲ ਦੀ ਗਾਰੰਟੀ ਦਿਆਂਗਾ ਲਿਖ ਕੇ, ਏਸੀ ਦੀ ਵੀ ਗਾਰੰਟੀ ਛੇ ਮਹੀਨਿਆਂ ਦੀ।
ਹੂੰ ਠੀਕ ਹੈ, ਠੀਕ ਹੈ,
ਲੱਖ ਦੇ ਵਿੱਚ ਰਿਟਜ ਆ, ਲੱਖ ਰੁਪਏ ਦੀ ਵਰਨਾ, ਡੀਜ਼ਲ ਵਰਨਾ ਦੇ ਦੇਣੀ, ਕਟਿੰਗ ਵਾਲਾ ਸੌਦਾ, ਇਦਾਂ ਹੀ ਦੇ ਦੇਣੀ।
ਠੀਕ ਹੈ। ਹੂੰ ਹੂੰ
ਦੋ ਲੱਖ ਰੁਪਏ ਦੀ, ਦੋ ਹਜ਼ਾਰ ਅੱਠ ਮਾਡਲ ਹੈ, ਪਾਸਿੰਗ ਦੋ ਹਜ਼ਾਰ ਅਠਾਈ ਤੱਕ ਪੂਰੇ ਪੇਪਰਾਂ ਦੇ ਨਾਲ।
ਠੀਕ ਹੈ।
ਦੋ ਲੱਖ ਰੁਪਏ ਦੀ ਤੇਰਾਂ ਮਾਡਲ ਡਸਟਰ ਪਚਾਸੀ B H P।
ਹੂੰ
I ten automatic ਗਿਆਰਾਂ ਮਾਡਲ ਕੋਈ ਵੀਰ ਲੈਣਾ ਚਾਹੁੰਦਾ, ਮੈਗਨਾ ਪਿਓਰ ਪੈਟਰੋਲ, ਕੋਈ ਗੈਸ ਤੇ ਨਹੀਂ ਚੱਲੀ ਹੋਈ, ਤੇ ਜਿਵੇਂ ਕਹਿੰਦੇ ਨੇ ਸੀ ਐਨ ਜੀ ਤੇ ਨਹੀਂ ਚੱਲੀ ਹੋਈ, ਇਹ ਆਟੋਮੈਟਿਕ ਹੈ।
ਹੂੰ ਹੂੰ ਠੀਕ ਹੈ।
ਫੈਮਿਲੀ ਦਾ ਕੋਈ ਵੀ ਮੈਂਬਰ ਬੜੀ ਆਸਾਨੀ ਨਾਲ ਇਹਦੇ ਨਾਲ ਪੈਰ ਵੀ ਨਹੀਂ ਥੱਕਦੇ ਬੰਦੇ ਦੇ, ਸਿਰਫ ਅੱਗੇ ਪਿੱਛੇ ਵਾਲੇ ਗੇਅਰ ਹੀ ਹੁੰਦੇ ਨੇ।
ਹੂੰ ਠੀਕ ਹੈ।
ਆਟੋਮੈਟਿਕ ਹੈ, ਗਿਆਰਾਂ ਮਾਡਲ ਹੈ, ਦੋ ਹਜ਼ਾਰ ਬਾਰਾਂ ਮਾਡਲ, ਪੰਜਾਹ ਹਜ਼ਾਰ ਚੱਲੀ ਆਲਟੋ, ਪੰਜਾਹ ਹਜ਼ਾਰ ਚੱਲੀ, ਸਾਰੀ ਓਰੀਜਨਲ ਦੀ, ਐਲ ਐਕਸ ਆਈ ਤੋਹਫਾ ਪੀਸ।
ਲੈ ਵੀ ਪੰਜਾਹ ਹਜ਼ਾਰ ਹੀ ਚੱਲੀ। ਹੂੰ ਹੂੰ ਠੀਕ ਹੈ।
ਕਿੰਨੇ ਦੀ? ਇੱਕ ਲੱਖ ਪਚਵੰਜਾ ਹਜ਼ਾਰ ਦੀ। ਸਤਾਰਾਂ model Ciaz smart hybrid V D I, ਫਸਟ ਓਨਰ, ਸੈਕੰਡ ਓਨਰ ਤੁਸੀਂ ਬਣੋਗੇ, ਚਾਰ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਇੱਕ ਲੱਖ ਰੁਪਏ ਦੀ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਬਾਰਾਂ ਮਾਡਲ, ਫੱਟੀ ਸੀਲਡ, ਬੋਰਨਟ ਸੀਲਡ ਗੱਡੀ ਆਈ ਹੈ, ਗੱਡੀ ਦੇ ਦਾਂਗੇ।
ਹੂੰ
ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਕਾਰ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਦੇਾਂਗੇ, ਫਸਟ ਓਨਰ।
ਹੂੰ ਠੀਕ ਹੈ।
ਆਈ ਟਵੰਟੀ ਸਪੋਰਟਸ ਲੈਣਾ ਚਾਹੁੰਦੇ ਨੇ, ਦੋ ਲੱਖ ਪੰਜਾਹ ਹਜ਼ਾਰ ਰੁਪਏ ਦੀ।
ਹੂੰ ਠੀਕ ਹੈ।
ਇੰਜਣ ਦੀ ਸਾਲ ਦੀ ਗਾਰੰਟੀ ਕੋਈ ਨਹੀਂ ਦਿੰਦਾ ਹੈ, ਇਸ ਮਾਡਲ ਦੀ ਗਾਰੰਟੀ ਅਸੀਂ ਦਿਆਂਗੇ।
ਹੂੰ ਹੂੰ
ਚੌਦਾਂ ਦੇ ਅੱਠਵੇਂ ਮਹੀਨੇ ਦੀ ਕਾਰ ਹੈ, ਜੀ ਐਲ ਐਕਸ ਗੋਲ ਬਟਨ ਆਉਂਦੇ ਨੇ ਇਹਦੇ ਤੇ।
ਠੀਕ ਹੈ।
ਜਿਹੜੇ ਵੀਰ ਨੂੰ ਪਸੰਦ ਹੈ, ਉਹਦਾ ਲੱਖ ਰੁਪਏ ਦਾ ਸਿੱਧਾ ਸਿੱਧਾ ਫਾਇਦਾ ਹੈ।
ਹੂੰ ਠੀਕ ਹੈ।
ਸਤਾਰਾਂ ਮਾਡਲ ਪੰਜਾਬ ਨੰਬਰ ਬਾਜ਼ਾਰ ਦੇ ਵਿੱਚੋਂ ਨਹੀਂ ਮਿਲਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਮਿਲੇਗੀ।
ਨਹੀਂ, ਠੀਕ ਹੈ।
ਜਿਹੜਾ ਵੀਰ ਲੈਣਾ ਚਾਹੁੰਦਾ, ਕੋਈ ਕੱਚ ਨਹੀਂ ਕਰੈਕ ਹੈਗਾ, ਕੋਈ ਕੰਮ ਨਹੀਂ ਖਰਚਾ ਹੈਗਾ।
ਹੂੰ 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 ਹੂੰ
ਚੌਦਾਂ ਮਾਡਲ V D I ਤਿੰਨ ਲੱਖ ਪੰਜਾਹ ਹਜ਼ਾਰ ਦੀ, ਜਿਹੜੇ ਵੀਰ ਨੇ ਲੈਣੀ ਹੈ ਅੱਖਾਂ ਬੰਦ ਕਰਕੇ ਆ ਜਾਓ।
ਠੀਕ ਹੈ। ਹੂੰ
ਹੋਂਡਾ ਸਿਵਿਕ ਹੈ ਜਿਹੜੀ ਦੋ ਹਜ਼ਾਰ ਗਿਆਰਾਂ ਬਟਾ ਬਾਰਾਂ, ਇੱਕ ਲੱਖ।
ਹੂੰ ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਆ ਗਏ ਸੀਗੇ ਗੁਰੂ ਹਰਸਹਾਏ ਗੋਲੂ ਕਾ ਮੋੜ ਟੱਪ ਕੇ ਨਾ ਸ਼ੋਰੂਮ ਆਉਂਦਾ ਬਾਈ ਜੀ ਕਾਰ ਪੈਣਾ। ਇਹਨੂੰ ਤੁਸੀਂ ਅਕਸਰ ਹੀ ਦੇਖਦੇ ਹੋਗੇ ਫੇਸਬੁੱਕ ਤੇ, YouTube ਤੇ। ਕਾਫੀ ਕਾਰਾਂ ਵਿਖਾਵਾਂਗੇ ਆਪਾਂ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਮਸ਼ਹੂਰ ਆ ਰੇਟਾਂ ਕਰਕੇ, ਗੱਡੀਆਂ ਦਿੰਦੇ ਆ ਵਧੀਆ ਤੇ ਰੇਟ ਦਿੰਦੇ ਆ ਦੂਜਿਆਂ ਨੂੰ ਬਹੁਤ ਹੀ ਰੇਅਰ ਦੇ ਰੇਟ ਦਿੰਦੇ ਆ। ਤੁਹਾਨੂੰ ਆਪਾਂ ਕਾਰਾਂ ਵਿਖਾਵਾਂਗੇ, ਵਧੀਆ ਕਾਰਾਂ ਸਾਹਿਬ ਮੈਂ ਕਹੂੰਗਾ ਜੋ ਤੁਹਾਨੂੰ ਜੋ ਤਾਂ ਆਪਾਂ ਥੋੜਾ ਅੰਦਰੋਂ ਲਿਆ। ਸਟਾਕ ਇਹਨਾਂ ਕੋਲੇ ਬਹੁਤ ਹੁੰਦਾ ਇੱਥੇ। ਆ ਜਾਓ ਫਿਰ ਨਹੀਂ ਤਾਂ ਮੈਂ ਹੁਣ ਮਾੜਾ ਇੱਧਰ ਮੇਰੇ ਮਗਰ ਮਗਰ ਤੁਰਿਆ ਕਰਾਂ। ਕਾਫੀ ਵਧੀਆ ਕਾਰਾਂ ਜਿਵੇਂ ਤੁਸੀਂ ਆਹ ਵੇਖ ਰਹੇ ਹੋਗੇ, ਕਰੇਟਾ ਖੜੀ ਹੋਈ ਆ, ਆਈ ਟਵੰਟੀ ਆ, ਬਲੈਨੋ ਆ, ਡਿਜ਼ਾਇਰ ਸਵਿਫਟ ਆ ਗਈ। ਭਾਵੇਂ ਤਾਂ ਕਿਸੇ ਨੇ ਪੈਸੇ ਲਾਉਣੇ ਥੋੜੇ, ਭਾਵੇਂ ਕਿਸੇ ਨੇ ਪੈਸੇ ਲਾਉਣੇ ਜ਼ਿਆਦਾ, ਇੱਥੇ ਤੁਹਾਨੂੰ ਮਿਲੂਗੀ ਹਰੇਕ ਤਰ੍ਹਾਂ ਦੀ ਕਾਰ ਤੇ ਤੁਹਾਡਾ ਲੋਨ ਵੀ ਇੱਥੇ ਹੀ ਹੋ ਜਾਣਾ। ਤੇ ਹੁਣ ਆ ਜਾਓ ਆਪਾਂ ਜਾ ਕੇ ਬਾਈ ਹਰਜਿੰਦਰ ਨਾਲ ਗੱਲਬਾਤ ਕਰਦੇ ਆਂ ਤੇ ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ ਵੀ ਕੀ ਰੇਟ ਆ, ਲੋਨ ਵਗੈਰਾ ਇੱਥੇ ਹੋ ਜਾਂਦਾ। ਆ ਜਾਓ ਫਿਰ। ਲੈ ਦੋਸਤੋ, ਅੱਜ ਹੁਣ ਕਰਦੇ ਆਂ ਬਾਈ ਨਾਲ ਗੱਲਬਾਤ। ਹੋਰ ਹਰਜਿੰਦਰ ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਠੀਕ ਠਾਕ ਜੀ।
ਹਾਂਜੀ, ਬਹੁਤ ਵਧੀਆ।
ਤੇ ਮੈਂ ਕਾਰਾਂ ਵੇਖੀਆਂ ਵੀ ਕਾਰਾਂ ਬਾਈ ਉਹਦੇ ਬਹੁਤ ਸਾਫ਼ ਹੈ ਗੱਡੀਆਂ ਹਨਾ ਵੀ ਆਪਣੇ ਕੋਲੇ।
ਬਿਲਕੁਲ ਜੀ, ਸੌ ਕਾਰ ਦਾ ਸਟਾਕ ਅੱਜ ਤੁਹਾਨੂੰ ਦਿਖਾਵਾਂਗੇ ਤੇ ਕਾਰਾਂ ਦੀ ਗਾਰੰਟੀ ਵੀ ਦੇਵਾਂਗੇ, ਕਾਰਾਂ ਦੇ ਵਿੱਚ ਕੁਆਲਿਟੀ ਵੀ ਹੋਵੇਗੀ, ਤੇ ਇਹ ਨਹੀਂ ਕਿ ਕਵਾਂਗੇ ਕੁਛ ਤੇ ਨਿਕਲੇਗਾ ਕੁਛ।
ਠੀਕ ਹੈ। ਹੂੰ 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 ਠੀਕ ਹੈ।
ਬਾਈ ਜੀ ਕਾਰ ਬਾਜ਼ਾਰ ਨਾਲ ਤੁਹਾਡੇ ਫੋਲੋਵਰ ਵੀ ਜੁੜੇ ਹੋਏ ਨੇ ਤੇ ਸਾਡੇ ਤਾਂ ਚਲੋ ਜਿਹੜੇ ਹੈਗੇ ਨੇ ਉਹ ਤਾਂ ਹੈਗੇ ਹੀ ਹੈਗੇ ਨੇ।
ਹੂੰ ਬਿਲਕੁਲ। ਹੂੰ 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 ਹੂੰ
ਪੰਦਰਾਂ ਸਾਲ ਦਾ ਐਕਸਪੀਰੀਅੰਸ, ਤੇ ਜਿਵੇਂ ਕਹਿੰਦੇ ਨੇ ਕੁਆਲਿਟੀ, ਇੱਕ ਇੱਕ ਰੁਪਈਏ ਦਾ ਮੁੱਲ ਉਹ ਮਿਲੇਗਾ ਬਾਈ ਜੀ ਕਾਰ ਬਾਜ਼ਾਰ ਤੋਂ।
ਬਿਲਕੁਲ ਹੂੰ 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 ਠੀਕ ਹੈ ਜੀ। ਤੇ ਇੱਕ ਤੁਸੀਂ ਐਂ ਦੱਸੋ ਵੀ ਕਿਸੇ ਨੇ ਆਪਣੇ ਬਾਈ ਜੀ ਕਾਰ ਪੁਆਇੰਟ ਤੇ ਗੁਰੂ ਹਰਸਹਾਏ ਆਉਣਾ ਹੋਵੇ, ਜਿਹੜੀ ਆਪਣੀ ਲੋਕੇਸ਼ਨ ਆ ਉਹ ਦੱਸ ਦਿਓ ਕਿੱਥੇ ਰਹਿ ਜਾਂਦੀ ਹੈ।
ਤੋ ਹੂੰ ਹੂੰ ਲੋਕੇਸ਼ਨ ਹੈ ਜੀ ਮੇਨ ਫਿਰੋਜ਼ਪੁਰ ਟੂ ਫਾਜ਼ਿਲਕਾ ਰੋਡ ਦੇ ਬਿਲਕੁਲ ਵਿਚਕਾਰ ਗੋਲੂ ਕਾ ਮੋੜ, ਬਾਰਡਰ ਦੇ ਬਿਲਕੁਲ ਉੱਪਰ ਹੈ।
ਠੀਕ ਹੈ। ਹੂੰ ਹੂੰ ਹੂੰ
ਇਧਰੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਹੈ, ਅਬੋਹਰ ਵੱਲ ਜਾਂਦੇ ਆ, ਗੰਗਾ ਨਗਰ ਵਾਲਾ ਜਿਹੜਾ ਰੋਡ ਹੈ ਬਿਲਕੁਲ ਵਿਚਕਾਰ ਹੀ ਕਹਿ ਲੈਂਦੇ ਆ ਗੋਲੂ ਕਾ ਮੋੜ।
ਹੂੰ ਹੂੰ
ਗੁਰੂ ਹਰਸਹਾਇ ਸ਼ਹਿਰ ਹੈ, ਸ਼ਹਿਰ ਤੋਂ ਪਹਿਲਾਂ ਥੋੜਾ ਜਿਹਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣੇ ਲੋਨ ਦਾ ਪ੍ਰੋਸੈਸ ਕਿਵੇਂ, ਲੋਨ ਹੋ ਜਾਂਦਾ ਇੱਥੇ?
ਲੋਨ ਬਿਲਕੁਲ ਜੀ ਨੱਬੇ ਪਰਸੈਂਟ ਫੰਡਿੰਗ ਹੋਵੇਗੀ। ਜਿਹੜੇ ਬੰਦੇ ਦੀ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਫੈਮਿਲੀ ਮੰਥਲੀ ਇਨਕਮ ਹੈ, ਉਸ ਤੇ ਨੱਬੇ ਪਰਸੈਂਟ ਫੰਡਿੰਗ ਹੋਊਗੀ।
ਓਕੇ, ਠੀਕ ਹੈ ਜੀ। ਲੈ ਵੀ ਦੋਸਤੋ, ਆਪਾਂ ਕੱਲੀ ਕੱਲੀ ਜਾਣਕਾਰੀ ਬਾਈ ਤੋਂ ਲੈ ਲਈ ਹੋਈ ਆ।
ਹਾਂਜੀ।
ਹੁਣ ਫਿਰ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਗੱਡੀਆਂ ਅੱਜ ਘੈਂਟ ਹੋਣਗੀਆਂ ਤਾਂ ਰੇਟ ਵੱਖਰੇ ਹੋਣਗੇ, ਕਿਉਂਕਿ ਰੇਟਾਂ ਦਾ ਇੱਥੇ ਬਹੁਤ ਜ਼ਿਆਦਾ ਫਰਕ ਆ ਆਮ ਸ਼ੋਰੂਮ ਨਾਲੋਂ। ਇੱਥੇ ਆਉਂਦਾ ਤੁਹਾਡਾ ਇਹੀ ਫਾਇਦਾ ਬਾਈ ਜੀ ਕਾਰ ਪੁਆਇੰਟ ਤੇ ਗੁਰੂ ਹਰਸਹਾਏ।
ਤੇ ਇੱਕ ਨਾ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ, ਸਾਡੇ ਕੋਲ ਇਧਰੋਂ ਸ਼ਾਹਕੋਟ ਜਲੰਧਰ ਤੋਂ ਕਸਟਮਰ ਆਉਂਦੇ ਆ, ਬਟਾਲਾ ਸਾਈਡ ਤੇ, ਬਿਆਸ ਸਾਈਡ ਤੋਂ ਤੇ ਜਾਂ ਪਟਿਆਲਾ ਸਾਈਡ ਤੋਂ।
ਹੂੰ ਹੂੰ
ਉਹ ਕੀ ਹੁੰਦਾ, ਉਧਰ ਜ਼ਿਆਦਾ ਪੰਜਾਬ ਨੰਬਰ ਕਾਰਾਂ ਵਿਕਦੀਆਂ, ਦਿੱਲੀ ਨੰਬਰ ਕਾਰਾਂ ਬਹੁਤ ਘੱਟ ਵਿਕਦੀਆਂ, ਹੁਣ ਵਿਕਣ ਲੱਗੀਆਂ ਨੇ।
ਠੀਕ ਹੈ।
ਤੇ ਕੀ ਹੁੰਦਾ ਉੱਥੇ ਕਾਰ ਦੇ ਦਾ ਸਾਡੇ ਕਾਰ ਦੇ ਰੇਟ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਲੋਕ ਜਿਵੇਂ ਕਹਿੰਦੇ ਨੇ ਇੱਕ ਅਨਪੜ੍ਹਤਾ ਕਹਿ ਲਓ ਜਾਂ ਅਫਵਾਹ ਕਹਿ ਲਓ, ਵੀ ਅਫਵਾਹ ਫੈਲੀ ਹੁੰਦੀ ਹੈ ਜੀ ਨੰਬਰ ਕੱਟ ਕੇ ਲੱਗਿਆ ਹੋਇਆ ਜੀ, ਦਿੱਲੀ ਨੰਬਰ ਤੋਂ ਕੱਟ ਕੇ ਲੱਭਿਆ ਜੀ, ਕਾਰ ਗਲਤ ਹੁੰਦੀ ਹੈ।
ਹੂੰ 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 ਬਿਲਕੁਲ।
ਇਦਾਂ ਦਾ ਕੁਝ ਨਹੀਂ ਹੁੰਦਾ ਜੀ। ਦਿੱਲੀ ਦੇ ਵਿੱਚ ਜਦੋਂ ਕਾਰਾਂ ਬੰਦ ਹੁੰਦੀਆਂ ਨੇ, ਉਹ ਕਾਰਾਂ ਅਦਰ ਸਟੇਟ ਕੋਲ ਜਾਂਦੀਆਂ। ਕੇਰਲਾ ਦੇ ਵਿੱਚ ਭਰਮਾਰ ਹੈ, ਜਾਓ ਅੱਜ ਦੀ ਡੇਟ ਦੇ ਵਿੱਚ ਕੇਰਲਾ ਜਿੰਨਾ ਕਾਰ ਖਰੀਦ ਜਾ ਰਹੀ ਹੈ ਦਿੱਲੀ ਤੋਂ, ਕੇਰਲਾ ਦੇ ਵਿੱਚ ਉੱਥੇ ਦੋ ਢਾਈ ਲੱਖ ਦੇ ਮਾਰਜਨ ਨਾਲ ਜਾਂਦੀ ਹੈ, ਪਰ ਇੱਥੇ ਪੱਚੀ ਤੀਹ ਹਜ਼ਾਰ ਦੇ ਮਾਰਜਨ ਨਾਲ ਅਸੀਂ ਕਾਰ ਵੇਚ ਰਹੇ ਹਾਂ।
ਹੂੰ ਬਿਲਕੁਲ। ਹੂੰ ਹੂੰ
ਕੋਈ ਜ਼ਿਆਦਾ ਕਮਾਈ ਨਹੀਂ ਕਰ ਲੈ, ਲੱਖ ਰੁਪਏ ਕਾਰ ਪਿੱਛੋਂ ਨਹੀਂ ਲੈ ਰਹੇ ਹਾਂ।
ਠੀਕ ਹੈ। ਹੂੰ ਹੂੰ
ਹੁਣ ਦੂਜੇ ਪਾਸੇ ਆ ਜਾਂਦੇ ਹਾਂ ਆਪਾਂ, ਕੀ ਕਹਿੰਦੇ ਆ ਵੀ ਕਹਿ ਦਿੰਦੇ ਆ ਜੀ ਇਹ ਲੱਖ ਲੱਖ ਕਮਾ ਲੈਂਦੇ ਆ, ਤੀਹ ਪੈਂਤੀ ਹਜ਼ਾਰ ਤਾਂ ਗੱਲਾਂ ਹੀ ਨੇ। ਦੇਖੋ ਇੱਕ ਇਹਦੇ ਵਿੱਚ ਵੀ ਖਾਸੀਅਤ ਹੈਗੀ ਹੈ, ਇੱਕ ਜਿਵੇਂ ਕਹਿੰਦੇ ਨੇ ਸੀਕ੍ਰੇਟ ਹੈ।
ਹੂੰ ਹੂੰ
ਜਿੱਦਾਂ ਹੁਣ ਮੰਨ ਕੇ ਚੱਲੋ ਆਹ ਸਿਆਜ ਹੈ, ਇਹ ਸਿਆਜ ਹੈ ਜੀ ਦੋ ਹਜ਼ਾਰ ਸਤਾਰਾਂ ਮਾਡਲ।
ਹੂੰ ਠੀਕ ਹੈ। ਹੂੰ ਹੂੰ
ਇਹ ਸਾਡੀ ਪਰਚੇਜ ਕੀਤੀ ਹੋਈ ਹੈ ਦਿੱਲੀ ਦੇ ਵਿੱਚੋਂ ਸਤਾਰਾਂ ਮਾਡਲ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਠੀਕ ਹੈ।
ਫਸਟ ਓਨਰ ਕਾਰ ਹੈ। ਦਿੱਲੀ ਦੇ ਵਿੱਚੋਂ ਸਤਾਰਾਂ ਮਾਡਲ ਤਿੰਨ ਲੱਖ ਦੀ ਵੀ ਮਿਲਦੀ ਹੈ, ਢਾਈ ਲੱਖ ਦੀ ਵੀ ਮਿਲਦੀ ਹੈ, ਸਾਢੇ ਤਿੰਨ ਲੱਖ ਦੀ ਵੀ ਮਿਲਦੀ ਹੈ, ਪੌਣੇ ਚਾਰ ਲੱਖ ਰੁਪਏ ਦੀ ਵੀ ਮਿਲਦੀ ਹੈ।
ਹੂੰ ਹੂੰ ਹੂੰ
ਪਰ ਗੱਲ ਕਰਦੇ ਆਂ ਬਾਜ਼ਾਰ ਨਾਲੋਂ ਕਿੰਨੀ ਮਹਿੰਗੀ ਚੱਕ ਲਈ, ਲੱਖ ਰੁਪਏ ਮਹਿੰਗੀ ਕਾਰ ਚੱਕੀ ਹੈ। ਮੈਨੂੰ ਆਪਦੇ ਕਸਟਮਰ ਦਾ ਫਿਕਰ ਹੈ ਜੀ।
ਹੂੰ
ਮੰਨ ਕੇ ਚੱਲੋ ਸਾਡਾ ਨੈਟਵਰਕ ਅੱਜ ਸਾਡੇ ਕੋਲ ਅਠਾਰਾਂ ਹਜ਼ਾਰ ਕਸਟਮਰ ਜੁੜਿਆ ਹੋਇਆ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ।
ਹੂੰ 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 ਹੂੰ
ਤੇ ਮੁੱਦਾ ਕੀ ਹੈ, ਸਾਨੂੰ ਆਪਦੇ ਗਾਹਕ ਦਾ ਫਿਕਰ ਹੁੰਦਾ। ਅਗਲਾ ਬੰਦਾ ਸਾਨੂੰ ਪੈਸੇ ਦਿੰਦਾ ਤੇ ਅਸੀਂ ਉਹਨਾਂ ਦੇ ਪੈਸਿਆਂ ਦਾ ਮੁੱਲ ਪਾਉਂਦੇ ਆ। ਬੰਦਾ ਪੰਜ ਸਾਲ ਵੀ ਕਾਰ ਚਲਾਵੇ ਤੇ ਸਾਡੇ ਨਾਲ ਜੁੜਿਆ ਰਹੇਗਾ।
ਹੂੰ
ਕਾਰਾਂ ਦੀ ਗੱਲ ਕਰਦੇ ਆਂ, ਖੜੀ ਆਪਣੇ ਕੋਲ ਨੌ ਮਾਡਲ ਕਾਰ ਦੇ ਦਾਂਗੇ ਇੱਕ ਲੱਖ ਰੁਪਏ ਦੀ, ਤੇ ਗੱਡੀ ਚੱਲੀ ਹੋਈ ਹੈ ਚਾਲੀ ਹਜ਼ਾਰ ਕਿਲੋਮੀਟਰ,
ਹੂੰ ਹੂੰ ਲੈ ਬਈ। ਹੂੰ ਠੀਕ ਹੈ। ਲੈ ਦੋਸਤੋ, ਸਿਰਫ ਚਾਲੀ ਹਜ਼ਾਰ ਚੱਲੀ ਆ, ਰੇਟ ਇੱਕ ਲੱਖ ਰੁਪਈਆ।
ਚਾਲੀ ਲੱਖ ਰੁਪਈਆ।
ਨੌ ਮਾਡਲ ਹੈ, ਐਨਓਸੀ ਆਪਾਂ ਕਢਾਈ ਹੋਈ ਹੈ।
ਠੀਕ ਹੈ।
ਬੋਰਨਟ ਚੱਕ ਕੇ ਤੁਹਾਨੂੰ ਕਾਰ ਦਿਖਾਤੀ, ਇੰਜਨ ਦਾ ਸਾਊਂਡ ਸੁਣਾਤਾ, ਤੁਹਾਡਾ ਮਨ ਖੁਸ਼ ਹੋ ਜਾਏਗਾ।
ਹੂੰ। ਠੀਕ ਹੈ।
ਬਸ ਜਿਹੜਾ ਕਲਰ ਆਪਸ਼ਨ ਹੈ, ਜਿਹੜੀ ਜਿਹੜੇ ਵੀਰ ਨੇ ਲੈਣਾ ਇਹ ਵਾਲਾ ਕਲਰ, ਬਸ ਲੋੜ ਨਹੀਂ ਹੈਗੀ ਫਿਰ ਕਿਸੇ ਗੱਲ ਕਰਨ ਦੀ।
ਹੂੰ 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 ਵਾਹ।
ਜਦੋਂ ਇੰਜਨ ਦੀ ਕੁਆਲਿਟੀ ਤੁਸੀਂ ਆਓਗੇ ਤੁਹਾਨੂੰ ਸਮਝ ਆ ਜਾਊਗੀ।
ਹੂੰ ਬਿਲਕੁਲ।
ਲੱਖ ਰੁਪਏ ਦੀ ਦਿਆਂਗੇ, ਨੌ ਮਾਡਲ ਹੈ, ਪੇਪਰ ਵੈਲਿਡ ਨੇ।
ਠੀਕ ਹੈ। ਹੂੰ। ਠੀਕ ਹੈ।
ਚੰਡੀਗੜ੍ਹ ਨੰਬਰ ਦੀ ਸਵਿਫਟ, ਬਾਰਾਂ ਮਾਡਲ, ਫੱਟੀ ਸੀਲਡ, ਬੋਰਨਟ ਸੀਲਡ ਗੱਡੀ ਆਈ ਹੈ, ਗੱਡੀ ਦੇ ਦਾਂਗੇ।
ਹੂੰ ਹੂੰ। ਠੀਕ ਹੈ। ਹੂੰ ਹੂੰ।
Chandigarh number, first owner, second owner ਤੁਸੀਂ ਹੋਗੇ, ਚੰਡੀਗੜ੍ਹ ਦੇ ਵਿੱਚ ਹੀ ਨਾਮ ਕਰਾ ਦਾਂਗੇ।
ਠੀਕ ਹੈ।
ਬਾਰਾਂ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਦੀ ਕਾਰ ਦੇਾਂਗੇ, ਡੀਜ਼ਲ V D I Chandigarh number ਦੀ।
ਹੂੰ। ਲੈ ਵੀ ਦੋਸਤੋ, ਰੇਟ ਸੁਣੋ ਤੁਸੀਂ ਅੱਜ ਫਿਰ।
ਮੈਂ ਕਹਿੰਦਾ ਜੀ ਮਜ਼ਾ ਆ ਜਾਊਗਾ।
ਹੂੰ।
ਰਿਟਜ ਖੜੀ ਹੈ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਕਾਰ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਦੇਾਂਗੇ।
ਠੀਕ ਹੈ। ਹੂੰ। ਠੀਕ ਹੈ।
ਫਸਟ ਓਨਰ, ਸੈਕੰਡ ਓਨਰ ਤੁਸੀਂ ਬਣੋਗੇ।
ਹੂੰ
ਐਨਓਸੀ ਸਾਡੇ ਨਾਮ ਦੀ ਨਿਕਲੀ ਹੋਈ ਹੈ, ਪਰ ਆਪਾਂ ਰੋਲ ਬੈਕ ਕਰਾ ਕੇ ਤੁਹਾਡੇ ਨਾਮ ਦੀ ਕਢਾ ਦਿਆਂਗੇ, ਕਿਉਂਕਿ ਮਾਲਕ ਕਹਿੰਦਾ ਸੀ ਨਾਮ ਕਰਾ ਕੇ ਗੱਡੀ ਤੋਰਨੀ ਹੈ।
ਹੂੰ। ਠੀਕ ਹੈ। ਹੂੰ ਠੀਕ ਹੈ।
ਸਾਡੇ ਨਾਮ ਦੀ ਨਿਕਲੀ ਹੈ, ਰੋਲ ਬੈਕ ਕਰਾ ਕੇ ਤੁਹਾਡੇ ਨਾਮ ਦੀ ਕਰਾ ਦਾਂਗੇ, ਸੈਕੰਡ ਓਨਰ ਤੁਸੀਂ ਹੋ ਜਾਓਗੇ।
ਹੂੰ
ਸਿਲਵਰ ਕਲਰ ਦੇ ਵਿੱਚ ਕੁਆਲਿਟੀ ਲੈਣੀ ਹੈ, ਪੰਦਰਾਂ ਮਾਡਲ, ਫਸਟ ਓਨਰ, V D I, ਸਿਰਫ ਦੋ ਲੱਖ ਅੱਸੀ ਹਜ਼ਾਰ ਦੀ, ਪੰਦਰਾਂ ਮਾਡਲ ਰਿਟਜ ਡੀਜ਼ਲ, ਲੈ ਜਾਓ ਅੱਖਾਂ ਬੰਦ ਕਰਕੇ।
ਹੂੰ। ਠੀਕ ਹੈ। ਹੂੰ। ਲੈ ਬਈ ਆ ਜਾਓ ਕਰਾਂ ਹੁਣ।
ਆਈ ਟਵੰਟੀ ਲੈਣੀ ਹੈ ਕਿਸੇ ਵੀਰ ਨੇ ਤੇ ਆਈ ਟਵੰਟੀ ਆਪਣੇ ਕੋਲ ਖੜੀ ਹੈ, ਏ ਕਲਾਸ ਦੋ ਹਜ਼ਾਰ ਬਾਰਾਂ, ਸਪੋਰਟਸ ਹੈ, ਕੰਪਨੀ ਅਲੋਏ ਵੀ ਲਾਂਦੇ ਆ।
ਹੂੰ ਹੂੰ ਹੂੰ। ਠੀਕ ਹੈ। ਹੂੰ ਹੂੰ ਹੂੰ।
ਆਜੋ ਲਾਗੇ ਆਜੋ, ਕੰਪਨੀ ਅਲੋਏ ਵੀ ਲਾਂਦੇ ਆ ਤੇ ਟਾਇਰ ਸਮਝ ਲਓ ਨਵੇਂ ਪਏ ਆ ਚਾਰੇ, ਪੰਜਾਬ ਨੰਬਰ ਹੈ।
ਠੀਕ ਹੈ। ਠੀਕ ਹੈ।
ਤੇ ਚੈਰੀ ਕਲਰ ਜਿਹੜੇ ਵੀਰ ਆਈ ਟਵੰਟੀ ਸਪੋਰਟਸ ਲੈਣਾ ਚਾਹੁੰਦੇ ਨੇ, ਦੋ ਲੱਖ ਪੰਜਾਹ ਹਜ਼ਾਰ ਰੁਪਏ ਦੀ।
ਹੂੰ। ਠੀਕ ਹੈ।
ਇੰਜਣ ਦੀ ਸਾਲ ਦੀ ਗਾਰੰਟੀ ਕੋਈ ਨਹੀਂ ਦਿੰਦਾ ਹੈ, ਇਸ ਮਾਡਲ ਦੀ ਗਾਰੰਟੀ ਅਸੀਂ ਦਿਆਂਗੇ।
ਹੂੰ ਹੂੰ।
ਟਾਇਰ ਨਵੇਂ ਆ, ਲਾਈਟਾਂ ਨਾਲ ਦੀਆਂ ਨੇ, ਅੱਖਾਂ ਬੰਦ ਕਰਕੇ ਲੈ ਜਾਓ, ਬਹੁਤ ਨਵੀਂ ਹੈ।
ਲੈ ਬਈ। ਹੂੰ। ਠੀਕ ਹੈ।
ਕਰੋਲਾ ਚੌਦਾਂ ਲਾਸਟ ਦੀ ਰਜਿਸਟ੍ਰੇਸ਼ਨ ਪੰਦਰਾਂ, ਲੈਣੀ ਹੈ ਤੁਸੀਂ ਕਾਰ ਤੇ ਮੁੱਦਾ ਕੀ ਹੈ, ਚੌਦਾਂ ਦੇ ਅੱਠਵੇਂ ਮਹੀਨੇ ਦੀ ਕਾਰ ਹੈ, ਜੀ ਐਲ ਐਕਸ ਗੋਲ ਬਟਨ ਆਉਂਦੇ ਨੇ ਇਹਦੇ ਤੇ।
ਹੂੰ ਹੂੰ। ਠੀਕ ਹੈ। ਹੂੰ ਹੂੰ ਹੂੰ।
ਤੇ ਲੈ ਜਾਓ, ਕਾਰ ਦੇ ਦਾਂਗੇ ਛੇ ਲੱਖ ਪੰਜਾਹ ਹਜ਼ਾਰ ਰੁਪਏ ਦੀ ਤੇ ਕਾਰ ਦੇ ਨਾਲ ਗਾਰੰਟੀ ਦੇ ਦਾਂਗੇ, ਮਜ਼ਾ ਆਊਗਾ।
ਠੀਕ ਹੈ।
ਇਹ ਟੌਪ ਐਂਡ ਮਾਡਲ ਹੈ, ਜਿਹੜੀ ਬਾਈ ਤੇਈ ਲੱਖ ਰੁਪਏ ਦੀ ਨਵੀਂ ਸੀਗੀ ਉਹ ਵਾਲੀ ਹੈ।
ਠੀਕ ਹੈ। ਆ ਜਾਓ ਤੇ ਲੈ ਜਾਓ।
ਪਚਾਸੀ ਹਜ਼ਾਰ ਦੀ ਆਲਟੋ ਖੜੀ ਹੋਈ ਹੈ ਸੀ ਐਨ ਜੀ ਦੀ, ਦਸ ਦਸ ਮਾਡਲ ਹੈ, ਸਿਰਫ ਪਚਾਸੀ ਹਜ਼ਾਰ ਦੀ ਕਟਿੰਗ ਕੀਤੀ ਹੋਈ ਹੈ ਕਾਰ ਆਪਣੀ, ਕਟਿੰਗ ਵਾਲਾ ਸੌਦਾ ਹੈ।
ਹੂੰ। ਠੀਕ ਹੈ। ਲੈ ਵੀ ਦੋਸਤੋ, ਜਮਾਂ ਹੀ ਛੋਟਾ ਜਿਹਾ ਰੇਟ, ਆ ਜਾਓ ਤੇ ਲੈ ਜਾਓ।
ਪਚਾਸੀ ਹਜ਼ਾਰ ਰੁਪਏ ਦੀ ਸੀ ਐਨ ਜੀ ਵਾਲੀ K ten L X I, C N G ਵੀ ਚੱਲਦੀ ਹੈ, ਪੈਟਰੋਲ ਵੀ ਚੱਲਦੀ ਹੈ, ਕਟਿੰਗ ਵਾਲਾ ਸੌਦਾ ਹੈ, ਸਿਰਫ ਪਚਾਸੀ ਹਜ਼ਾਰ ਦੀ, ਦਸ ਮਾਡਲ, ਪੂਰੇ ਪੇਪਰਾਂ ਨਾਲ, ਐਨ ਓ ਸੀ ਵੀ ਹਾਜ਼ਰ ਹੈ, ਨੰਬਰ ਵੀ ਲੱਗ ਜੂਗਾ।
ਹੂੰ ਹੂੰ। ਠੀਕ ਹੈ। ਹੂੰ। ਠੀਕ ਹੈ। ਹੂੰ। ਲੈ ਵੀ।
ਇੱਧਰ ਲੱਖ ਰੁਪਏ ਦੀ ਵਰਨਾ
ਹੂੰ।
ਆ, ਲੱਖ ਰੁਪਏ ਦੀ ਵਰਨਾ, ਦੋ ਹਜ਼ਾਰ ਨੌ ਮਾਡਲ, ਪੇਪਰ ਪੂਰੇ, ਐਨਓਸੀ ਹਾਜ਼ਰ, ਨੰਬਰ ਲਵਾਓ, ਜੋ ਮਰਜ਼ੀ ਕਰਾਓ, ਲੱਖ ਰੁਪਏ ਦੀ ਡੀਜ਼ਲ ਵਰਨਾ ਦੇ ਦੇਣੀ, ਕਟਿੰਗ ਵਾਲਾ ਸੌਦਾ, ਇਦਾਂ ਹੀ ਦੇ ਦੇਣੀ ਹੈ, ਵਧੀਆ ਚੱਲਦੀ ਹੈ, ਲੋਹੇ ਵੀ ਲੱਗੇ ਹੋਏ ਨੇ, ਜਿਵੇਂ ਕਹਿੰਦੇ ਨੇ ਤੁਸੀਂ ਕੁਛ ਨਹੀਂ ਕਰਾਣਾ, ਬਸ ਤੇਲ ਪਾਈ ਜੋ।
ਲਓ ਜੀ, ਆ ਵਰਨਾ ਆ ਗਈ ਹੈ। ਠੀਕ ਹੈ। ਹੂੰ ਹੂੰ। ਠੀਕ ਹੈ। ਲੈ ਵੀ। ਹੂੰ ਹੂੰ। ਠੀਕ ਹੈ। ਲੈ ਵੀ ਦੋਸਤੋ, ਗਾਰੰਟੀ ਇਹਨਾਂ ਦਾ ਫੁੱਲ ਬੜਾ ਫੁੱਲ ਹੀ ਹੋਣਗੀਆਂ। ਉਸ ਤੋਂ ਬਾਅਦ ਆ।
ਇੱਧਰ ਬਲੈਨੋ ਖੜੀ ਸਤਾਰਾਂ ਮਾਡਲ ਡੈਲਟਾ, ਪੰਜ ਸਾਲ ਦੀ ਗਾਰੰਟੀ ਲੈ ਜਾਓ ਲਿਖਤ।
ਹੂੰ।
ਇੰਨਾ ਨਵਾਂ ਇੰਜਨ ਹੈ ਤੇ ਇੰਨੀ ਨਵੀਂ ਬਾਡੀ, ਕੋਈ ਫਾਲਤੂ ਓਵਰ ਸਾਊਂਡ ਨਹੀਂ ਹੈਗਾ।
ਲੈ ਬਈ। ਹੂੰ ਹੂੰ
ਸਤਾਰਾਂ ਮਾਡਲ ਹੈ ਤੇ ਕਾਰ ਦੇ ਵਿੱਚ ਕੁਆਲਿਟੀ ਹੈ ਵੀ ਲਾਈਟਾਂ ਏਜੰਸੀ ਵਾਲੀਆਂ ਨੇ।
ਹੂੰ
ਇੰਜਨ ਤੁਸੀਂ ਸਲਫ ਮਾਰੋਗੇ, ਤੁਹਾਨੂੰ ਪਤਾ ਲੱਗੂਗਾ ਵੀ ਕੀ ਕੁਆਲਿਟੀ ਹੈ।
ਠੀਕ ਹੈ।
ਦੋ ਹਜ਼ਾਰ ਸਤਾਰਾਂ, ਓਨਰ ਹੈ ਫਸਟ ਜਾਂ ਸੈਕੰਡ ਹੈ, ਮੈਂ ਦੇਖਿਆ ਨਹੀਂ ਅਜੇ ਮੈਂ ਓਨਰ ਇਹਦਾ, ਫਸਟ ਹੀ ਹੈ ਮੈਨੂੰ ਲੱਗਦਾ।
ਹੂੰ ਹੂੰ ਠੀਕ ਹੈ। ਫਸਟ ਹੀ ਫਸਟ ਹੀ।
ਕਾਰ ਦੇ ਦੇਣੀ ਹੈ ਤੁਹਾਨੂੰ ਚਾਰ ਲੱਖ ਪੱਚੀ ਹਜ਼ਾਰ ਦੀ, ਪੰਜਾਬ ਨੰਬਰ, ਬਲੈਨੋ ਡੈਲਟਾ।
ਠੀਕ ਹੈ।
ਪੰਜ ਸਵਾ ਪੰਜ ਤੋਂ ਘੱਟ ਬਾਜ਼ਾਰ 'ਚ ਨਹੀਂ ਮਿਲਦੀ।
ਹੂੰ ਨਹੀਂ ਮਿਲਦੀ ਬਿਲਕੁਲ।
ਚੈਰੀ ਕਲਰ ਦੇ ਆਪਸ਼ਨ ਅਕੋਰਡਿੰਗ ਤੁਹਾਨੂੰ ਸਸਤੀ ਦੇ ਰਹੇ ਹਾਂ ਲੱਖ ਰੁਪਈਆ ਇੱਕ ਹਿਸਾਬ ਨਾਲ। ਤੇ ਪਰ ਜਿਹੜਾ ਵੀਰ ਚੈਰੀ ਲੈਣਾ ਚਾਹੁੰਦਾ, ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦਾ ਇਹੋ ਹੀ ਮਕਸਦ ਹੈ ਕਿ ਚੈਰੀ ਕਲਰ ਜਿਹੜੇ ਵੀਰ ਨੂੰ ਪਸੰਦ ਹੈ, ਉਹਦਾ ਲੱਖ ਰੁਪਏ ਦਾ ਸਿੱਧਾ ਸਿੱਧਾ ਫਾਇਦਾ ਹੈ।
ਹੂੰ ਬਿਲਕੁਲ। ਹੂੰ ਹੂੰ ਠੀਕ ਹੈ।
ਸਤਾਰਾਂ ਮਾਡਲ ਪੰਜਾਬ ਨੰਬਰ ਬਾਜ਼ਾਰ ਦੇ ਵਿੱਚੋਂ ਨਹੀਂ ਮਿਲਦੀ।
ਨਹੀਂ ਮਿਲਦੀ ਬਿਲਕੁਲ।
ਕਿੰਨੇ ਦੀ ਨਹੀਂ ਮਿਲਦੀ ਬਾਈ ਜੀ? ਸਵਾ ਪੰਜ ਤੋਂ ਘੱਟ ਨਹੀਂ ਦਿੰਦਾ ਅਗਲਾ ਪੰਜਾਬ ਨੰਬਰ।
ਹਾਂ, ਆਹ ਰੇਟ ਤੇ ਨਹੀਂ ਮਿਲਦੀ ਜਿਹੜੀ ਹੁਣ ਆਪਣੀ। ਤੇ ਉਸ ਤੋਂ ਬਾਅਦ ਫਿਰ ਜੀ ਆਹ ਆ ਗਈ ਹੈ।
ਹਾਂਜੀ, ਆ ਜਾਓ, ਦੋ ਹਜ਼ਾਰ ਬਾਰਾਂ ਮਾਡਲ, ਪੰਜਾਹ ਹਜ਼ਾਰ ਚੱਲੀ ਆਲਟੋ, ਪੰਜਾਹ ਹਜ਼ਾਰ ਚੱਲੀ, ਸਾਰੀ ਓਰੀਜਨਲ ਦੀ, ਐਲ ਐਕਸ ਆਈ, ਤੋਹਫਾ ਪੀਸ।
ਲੈ ਵੀ ਪੰਜਾਹ ਹਜ਼ਾਰ ਹੀ ਚੱਲੀ। ਹੂੰ ਹੂੰ ਠੀਕ ਹੈ।
ਕਿੰਨੇ ਦੀ? ਇੱਕ ਲੱਖ ਪਚਵੰਜਾ ਹਜ਼ਾਰ ਦੀ। ਐਲ ਐਕਸ ਆਈ, ਪੰਜਾਹ ਹਜ਼ਾਰ ਚੱਲੀ ਦੀ ਗਾਰੰਟੀ, ਟਾਇਰ ਪਹਿਲੀ ਵਾਰੀ ਚੇਂਜ ਹੋ ਗਿਆ, ਸਾਰੀ ਓਰੀਜਨਲ, ਇੱਕ ਲੱਖ ਪਚਵੰਜਾ ਹਜ਼ਾਰ ਦੀ।
ਹੂੰ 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 ਲੈ ਵੀ ਉਸ ਤੋਂ ਬਾਅਦ ਆ ਗਈ।
ਇੱਧਰ ਆ ਜਾਓ, ਆਹ ਦਿਖਾਉਂਦੇ ਆ ਤੁਹਾਨੂੰ। ਇਹ ਸ਼ਿਫਟ ਹੈ ਪੰਜਾਬ ਨੰਬਰ ਦੀ, ਚੌਦਾਂ ਮਾਡਲ, ਅਲੋਏ ਟਾਇਰ ਬਿਲਕੁਲ ਬ੍ਰਾਂਡ ਨਿਊ, ਚੌਦਾਂ ਮਾਡਲ ਹੈ, ਅਲੋਏ ਟਾਇਰ ਬਿਲਕੁਲ ਨਵੇਂ, ਪੰਜਾਬ ਨੰਬਰ
ਹੂੰ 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 ਬਿਲਕੁਲ, number Punjab.
V D I, Punjab number, ਤਿੰਨ ਲੱਖ ਪੰਜਾਹ ਹਜ਼ਾਰ ਦੀ ਸਵਿਫਟ V D I।
ਹੂੰ ਠੀਕ ਹੈ।
ਕੋਈ ਕੰਮ ਖਰਚਾ ਨਹੀਂ, ਸਾਈਡਾਂ ਤੇ ਟੱਚਿੰਗ ਹੈਗੀ ਹੈ ਹਲਕੀ ਫੁਲਕੀ ਜੀ, ਦੱਸ ਕੇ ਦਿਆਂਗੇ।
ਹੂੰ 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 ਠੀਕ ਹੈ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਮਿਲੇਗੀ। ਜਿਹੜਾ ਵੀਰ ਲੈਣਾ ਚਾਹੁੰਦਾ, ਕੋਈ ਕੱਚ ਨਹੀਂ ਕਰੈਕ ਹੈਗਾ, ਕੋਈ ਕੰਮ ਨਹੀਂ ਖਰਚਾ ਹੈਗਾ, ਚੌਦਾਂ ਮਾਡਲ V D I ਤਿੰਨ ਲੱਖ ਪੰਜਾਹ ਹਜ਼ਾਰ ਦੀ।
ਹੂੰ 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 ਹੂੰ
ਜਿਹੜੇ ਵੀਰ ਨੇ ਲੈਣੀ ਹੈ, ਅੱਖਾਂ ਬੰਦ ਕਰਕੇ ਆ ਜਾਓ ਤੇ ਲੈ ਜਾਓ ਕਾਰ ਆ ਕੇ।
ਠੀਕ ਹੈ। ਹੂੰ ਲੈ ਲੈ ਬਸ।
ਆਪਣੇ ਕੋਲ ਡਿਜ਼ਾਇਰ ਵੀ ਖੜੀ ਹੈ, ਚੌਦਾਂ model Z D I grey colour ਦੀ, ਤੇ ਇਹ ਵੀ ਕਾਰ ਦੇ ਵਿੱਚ ਸੌ ਪਰਸੈਂਟ ਕੁਆਲਿਟੀ ਹੈ।
ਹੂੰ ਹੂੰ ਠੀਕ ਹੈ। ਹੂੰ
ਗ੍ਰੇ ਕਲਰ ਦੇ ਵਿੱਚ ਡਿਜ਼ਾਇਰ Z D I ਲੈਣੀ ਹੈ ਨਵੀਂ ਸ਼ੇਪ ਦੀ, ਕੁਆਲਿਟੀ ਪਿਓਰ, ਲੱਖ ਕਿਲੋਮੀਟਰ ਚੱਲੀ ਹੋਈ, ਪੰਜਾਬ ਨੰਬਰ ਦੀ, ਸਾਰੀ ਓਰੀਜਨਲ।
ਹੂੰ ਹੂੰ
ਕਿੰਨੇ ਦੀ ਦਿਆਂਗੇ ਕਾਰ? ਦਿਆਂਗੇ ਵੀਰ ਜੀ ਚਾਰ ਲੱਖ ਪੱਚੀ ਹਜ਼ਾਰ ਦੀ, ਪਰ ਕਲਰ ਗ੍ਰੇ।
ਲੈ ਵੀ। ਹੂੰ ਹੂੰ ਉਹ ਹਾਂ, ਬਿਲਕੁਲ ਬਿਲਕੁਲ।
ਹੁਣ ਜਿਹੜੇ ਗ੍ਰੇ ਨੂੰ ਪਿਆਰ ਕਰਦੇ ਆ, ਉਹ ਆਣ। ਡਸਟਰ ਦੋ ਲੱਖ ਰੁਪਏ ਦੀ, ਤੇਰਾਂ ਮਾਡਲ, ਪੇਪਰ ਤੁਹਾਡੇ ਨਾਂ ਦੀ ਐਨਓਸੀ ਕਢਾ ਦਾਂਗੇ।
ਹੂੰ ਠੀਕ ਹੈ ਜੀ। ਲੈ ਦੋਸਤੋ, ਆਹ ਗੱਡੀ ਵੇਖੋ, ਰੇਟ ਵੇਖੋ ਤੁਸੀਂ।
ਤੇ ਗੱਡੀ ਮੈਂ ਕਹਿੰਦਾ ਜੀ ਤੋਹਫਾ ਪੀਸ ਮਿਲੇਗੀ ਦੋ ਲੱਖ ਰੁਪਏ ਦੀ, ਤੇਰਾਂ ਮਾਡਲ ਡਸਟਰ ਪਚਾਸੀ B H P।
ਹੂੰ ਹੂੰ ਉਸ ਤੋਂ ਬਾਅਦ ਆਹ ਆ ਗਈ ਹੈ ਸਿਆਜ਼, ਬਹੁਤ ਹੀ ਪਿਆਰਾ ਕਲਰ ਆ। ਬਾਕੀ ਭਲੇ ਨੇ ਡਿਟੇਲ ਇਹਦੇ ਬਾਰੇ ਦੱਸਿਓ ਜੀ।
ਸਤਾਰਾਂ model Ciaz smart hybrid V D I, ਫਸਟ ਓਨਰ, ਸੈਕੰਡ ਓਨਰ ਤੁਸੀਂ ਬਣੋਗੇ, ਚਾਰ ਲੱਖ ਤੀਹ ਹਜ਼ਾਰ ਰੁਪਏ ਦੀ।
ਹੂੰ ਹੂੰ ਠੀਕ ਹੈ। ਠੀਕ ਹੈ।
ਜਦੋਂ ਆਪਾਂ ਬਾਹਰ ਸਾਢੇ ਪੰਜ ਦੀ ਸਤਾਰਾਂ ਮਾਡਲ ਦੀ ਗੱਲ ਕਰਦੇ ਪਏ ਸੀ, ਤੇ ਮੰਨ ਕੇ ਚਲੋ A class ਤੇ C class ਦੀ ਗੱਲ ਕਰਦੇ ਪਏ ਸੀ, ਆ ਜਾਓ ਜੀ, ਉਹ ਹੈਗੀ ਸਾਢੇ ਪੰਜ ਲੱਖ ਦੀ ਸਤਾਰਾਂ ਮਾਡਲ।
ਹੂੰ ਹੂੰ ਹੂੰ
ਇਹ ਕਲਰ ਦੀ ਫਰਕ ਆ ਗਿਆ, ਇਹ ਚਾਰ ਲੱਖ ਤੀਹ ਹਜ਼ਾਰ ਰੁਪਏ ਦੀ ਹੈ। ਮੰਨ ਕੇ ਚੱਲੋ ਸਤਾਰਾਂ ਮਾਡਲ, ਇਹਦੇ ਵਿੱਚ ਕਲਰ ਦਾ ਫਰਕ ਆ ਗਿਆ, ਪਲੱਸ ਨੰਬਰ ਤੇ ਉੱਪਰ ਐਡ ਹੋਵੇਗਾ ਚਾਲੀ ਹਜ਼ਾਰ, ਮਤਲਬ ਇਹ ਨੰਬਰ ਲਵਾ ਕੇ ਪਵੇਗੀ।
ਹੂੰ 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 ਠੀਕ ਹੈ।
ਸਤਾਰਾਂ ਮਾਡਲ V D I, ਗਾਰੰਟੀ ਦੋ ਸਾਲ ਦੀ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਪੰਜਾਬ ਨੰਬਰ ਲਵਾ ਕੇ।
ਹੂੰ ਠੀਕ ਹੈ।
ਉਹ ਸਾਢੇ ਪੰਜ ਲੱਖ ਦੀ ਸਤਾਰਾਂ ਮਾਡਲ ਸੀ, ਵਾਈਟ ਕਲਰ।
ਹੂੰ ਠੀਕ ਹੈ। ਲੈ
ਉਸ ਤੋਂ ਬਾਅਦ ਆ ਜਾਓ ਜੀ, ਆਹ ਖੜੀ ਹੋਈ ਹੈ ਸਾਡੇ ਕੋਲ ਸਵਿਫਟ, ਗਿਆਰਾਂ ਮਾਡਲ, ਸੀ ਐਨ ਜੀ ਤੇ ਪੈਟਰੋਲ, ਪੁਰਾਣੀ ਸ਼ੇਪ ਦੀ, ਇੱਕ ਲੱਖ ਅੱਸੀ ਹਜ਼ਾਰ ਦੀ।
ਹੂੰ ਹੂੰ ਠੀਕ ਹੈ। ਹੂੰ ਹੂੰ
ਜਿਹਨੇ ਕੁਆਲਿਟੀ ਲੈਣੀ ਹੈ ਵੀਰ ਨੇ, ਪੈਟਰੋਲ ਵੀ ਚਲਾਣੀ ਹੈ, ਸੀ ਐਨ ਜੀ ਵੀ ਸਵਿਫਟ ਪੁਰਾਣੀ ਸ਼ੇਪ ਦੀ ਚਲਾਣੀ, ਨੰਬਰ ਦਿੱਲੀ, ਐਨ ਓ ਸੀ ਤੁਹਾਡੇ ਨਾਮ ਦੀ ਮਿਲੇਗੀ।
ਹੂੰ ਠੀਕ ਹੈ।
ਗਿਆਰਾਂ ਦੇ ਪੰਜਵੇਂ ਮਹੀਨੇ ਦੀ ਹੈ, ਇੱਕ ਲੱਖ ਅੱਸੀ ਹਜ਼ਾਰ ਦੀ ਦਿਆਂਗੇ।
ਹੂੰ ਹੂੰ
Swift C N G plus petrol ਤੇ ਸੀ ਐਨ ਜੀ ਤੇ ਵੀ ਪੈਟਰੋਲ ਵਾਂਗੂ ਚੱਲੂਗੀ, ਇਸ ਚੀਜ਼ ਦੀ ਗਾਰੰਟੀ ਹੈ, ਕੁਆਲਿਟੀ ਫੁੱਲ ਮਿਲੇਗੀ।
ਠੀਕ ਹੈ। ਹੂੰ ਠੀਕ ਹੈ। ਹੂੰ
ਕਿੱਥੇ ਖੜੀ ਹੈ? ਬਾਈ ਜੀ ਕਾਰ ਬਾਜ਼ਾਰ ਤੇ ਖੜੀ ਹੈ।
ਬਿਲਕੁਲ।
ਇੱਧਰ ਲੱਖ ਰੁਪਏ ਦੀ ਰਿਟਜ ਦੇ ਦੇਣੀ ਪੈਟਰੋਲ ਵਾਲੀ, ਪੂਰੇ ਪੇਪਰਾਂ ਦੇ ਨਾਲ ਲੱਖ ਰੁਪਏ ਦੀ ਰਿਟਜ ਸੋਹਣੀ ਜੀ।
ਲੈ ਵੀ ਸਿੱਧਾ ਹੀ ਕੰਮ ਚੱਲਦਾ। ਠੀਕ ਹੈ। ਹੂੰ ਹੂੰ
ਤੇ ਮਿਲਣੀ ਕਿੱਥੋਂ ਹੈ? ਬਾਈ ਜੀ ਕਾਰ ਬਾਜ਼ਾਰ ਤੋਂ।
ਬਿਲਕੁਲ।
ਲੱਖ ਰੁਪਏ ਦੇ ਵਿੱਚ ਸਰਕਾਰੀ ਨੰਬਰ ਪਲੇਟਾਂ, ਬੀਮਾ ਵੀ, ਟਾਇਰ ਵੀ ਚੰਗੇ, ਇੰਜਣ ਦੀ ਸਾਲ ਦੀ ਗਾਰੰਟੀ ਦਿਆਂਗਾ ਲਿਖ ਕੇ, ਏਸੀ ਦੀ ਵੀ ਗਾਰੰਟੀ ਛੇ ਮਹੀਨਿਆਂ ਦੀ।
ਹੂੰ ਬਿਲਕੁਲ ਬਿਲਕੁਲ। ਹੂੰ ਠੀਕ ਹੈ। ਠੀਕ ਹੈ।
ਲੱਖ ਦੇ ਵਿੱਚ ਰਿਟਜ ਹੈਗੀ ਪੈਟਰੋਲ ਵਾਲੀ ਜੇ।
ਹੂੰ ਠੀਕ ਹੈ।
ਤੇ ਬਾਈ ਜੀ ਸਵਾਦ ਲਓਗੇ। ਉਧਰ ਨੋਵਾ ਖੜੀ ਹੈ, ਦੋ ਲੱਖ ਦੀ ਨੋਵਾ ਦੇ ਦੇਣੀ ਹੈ।
ਹੂੰ ਹੂੰ
ਦੋ ਹਜ਼ਾਰ ਅੱਠ ਮਾਡਲ ਹੈ, ਕਟਿੰਗ ਵਾਲਾ ਸੌਦਾ ਹੈ, ਅਲੋਏ ਵੀ ਲੱਗੇ ਹੋਏ ਨੇ, ਨੋਵਾ ਦੇ ਅਲੋਏ ਲੱਗੇ ਹੋਏ ਨੇ, ਏਸੀ ਵਰਕਿੰਗ ਹੈ, ਪੰਜਾਬ ਨੰਬਰ ਹੈ, ਦੋ ਹਜ਼ਾਰ ਅਠਾਈ ਕੇ ਉਨੱਤੀ ਤੱਕ ਪਾਸਿੰਗ ਹੈ।
ਲੈ ਵੀ ਵਿਖਾ ਦੀ ਕਰਾਂ। ਹੂੰ ਹੂੰ ਨੰਬਰ ਠੀਕ ਹੈ, ਨੰਬਰ ਪੰਜਾਹ। ਹੂੰ ਠੀਕ ਹੈ।
ਨੋਵਾ ਪੰਜਾਬ ਨੰਬਰ, ਅਲੋਏ ਲੱਗੇ, ਏਸੀ ਚਾਲੂ, ਇੰਜਨ ਓਕੇ ਹੈ।
ਹੂੰ ਹੂੰ ਹੂੰ
ਦੋ ਲੱਖ ਰੁਪਏ ਦੀ, ਦੋ ਹਜ਼ਾਰ ਅੱਠ ਮਾਡਲ ਹੈ, ਪਾਸਿੰਗ ਦੋ ਹਜ਼ਾਰ ਅਠਾਈ ਤੱਕ ਪੂਰੇ ਪੇਪਰਾਂ ਦੇ ਨਾਲ।
ਠੀਕ ਹੈ। ਠੀਕ ਹੈ।
ਉਹ ਕੋਈ ਸਿਵਿਕ ਲੈਣਾ ਚਾਹੁੰਦਾ, ਹੋਂਡਾ ਸਿਵਿਕ ਖੜੀ ਹੋਈ ਹੈ।
ਹੂੰ ਹੂੰ ਹੂੰ
ਹੋਂਡਾ ਸਿਵਿਕ ਹੈ ਜਿਹੜੀ ਦੋ ਹਜ਼ਾਰ ਗਿਆਰਾਂ ਬਟਾ ਬਾਰਾਂ, ਇੱਕ ਲੱਖ ਅੱਸੀ ਹਜ਼ਾਰ ਦੀ ਕਾਰ ਦੇਵਾਂਗੇ, ਪਿਓਰ ਪੈਟਰੋਲ ਹੈ, ਕੋਈ ਗੈਸ ਤੇ ਨਹੀਂ ਚੱਲੀ ਹੋਈ।
ਹੂੰ ਹੂੰ
ਕੋਈ ਸਿਵਿਕ ਦਾ ਦੀਵਾਨਾ ਹੈ ਤੇ ਸਿਵਿਕ ਆਪਣੇ ਕੋਲ ਖੜੀ ਹੋਈ ਹੈ।
ਠੀਕ ਹੈ। ਹੂੰ ਬਿਲਕੁਲ ਬਿਲਕੁਲ।
ਇੱਕ ਹੋਰ ਡਸਟਰ ਖੜੀ ਹੈ ਦੋ ਲੱਖ ਰੁਪਏ ਦੇ ਬਜਟ ਦੇ ਵਿੱਚ, ਤੇਰਾਂ ਮਾਡਲ, ਐਨਓਸੀ ਪੰਜਾਬ ਦੀ ਹਾਜ਼ਰ, ਕੰਪਨੀ ਅਲੋਏ ਵੀਲ।
ਹੂੰ ਹੂੰ ਠੀਕ ਹੈ। ਹੂੰ
ਇਸ ਕਲਰ ਦੇ ਵਿੱਚ ਕੋਈ ਦੋ ਲੱਖ ਰੁਪਏ ਦੀ ਡੀਜ਼ਲ ਡਸਟਰ ਚੰਗੀ ਲੈਣਾ ਚਾਹੁੰਦਾ ਛੇ ਮਹੀਨਿਆਂ ਦੀ ਗਾਰੰਟੀ ਦੇ ਨਾਲ, ਤੇ ਉਹ ਵੀ ਖੜੀ ਹੈ ਆਪਣੇ ਕੋਲ।
ਠੀਕ ਹੈ। ਠੀਕ ਹੈ ਦੋਸਤੋ, ਆਹ ਕਾਰ ਆ ਗਈ ਹੈ, ਇਹ ਬਸ ਆਈ ਹੈ ਤੇ ਮਤਲਬ ਲੱਗੇ ਮੁੱਲ ਈ ਬਾਈਆਂ ਦਾ ਆਪਾਂ ਦੇ ਦੇਣੀ ਆ, ਆਪਾਂ ਲੈਣੇ ਆ ਬਾਈ ਤੋਂ ਜਾਣਕਾਰੀ। ਹੁਣ ਦੱਸਿਓ ਵੀ ਕਰਾਂ।
ਆਈ ਟੈਨ ਆਟੋਮੈਟਿਕ ਗਿਆਰਾਂ ਮਾਡਲ ਕੋਈ ਵੀਰ ਲੈਣਾ ਚਾਹੁੰਦਾ, ਮੈਗਨਾ, ਪਿਓਰ ਪੈਟਰੋਲ, ਕੋਈ ਗੈਸ ਤੇ ਨਹੀਂ ਚੱਲੀ ਹੋਈ, ਤੇ ਜਿਵੇਂ ਕਹਿੰਦੇ ਨੇ ਕੋਈ ਐਲ ਪੀ ਜੀ ਜਾਂ ਸੀ ਐਨ ਜੀ ਤੇ ਨਹੀਂ ਚੱਲੀ ਹੋਈ, ਇਹ ਆਟੋਮੈਟਿਕ ਹੈ।
ਹੂੰ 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 ਠੀਕ ਹੈ।
ਫੈਮਿਲੀ ਦਾ ਕੋਈ ਵੀ ਮੈਂਬਰ ਬੜੀ ਆਸਾਨੀ ਨਾਲ ਇਹਦੇ ਨਾਲ ਪੈਰ ਵੀ ਨਹੀਂ ਥੱਕਦੇ ਬੰਦੇ ਦੇ, ਸਿਰਫ ਅੱਗੇ ਪਿੱਛੇ ਵਾਲੇ ਗੇਅਰ ਹੀ ਹੁੰਦੇ ਨੇ।
ਹੂੰ ਹੂੰ ਠੀਕ ਹੈ।
ਆਟੋਮੈਟਿਕ ਹੈ, ਗਿਆਰਾਂ ਮਾਡਲ ਹੈ ਤੇ ਇੰਜਨ ਉਂਜਨ ਦੀ ਫੁੱਲ ਗਾਰੰਟੀ ਮਿਲੇਗੀ।
ਹੂੰ
ਨਵੀਂ ਸ਼ੇਪ ਦੇ ਵਿੱਚ ਜਿਹੜੀ ਆਈ ਸੀ ਨਾ ਆਈ ਟੈਨ, ਇਹ ਉਹ ਵਾਲਾ ਮਾਡਲ ਹੈ, ਨਵੀਂ ਸ਼ੇਪ ਦਾ ਜਿਹੜਾ ਬੰਪਰ ਆਇਆ ਸੀਗਾ, ਦੋ ਹਜ਼ਾਰ ਗਿਆਰਾਂ ਦੇ ਤੀਸਰੇ ਮਹੀਨੇ ਦੀ, ਪਿਓਰ ਪੈਟਰੋਲ, ਐਨਓਸੀ ਲੈਣੀ ਹੈ ਕਿਤੋਂ ਦੀ ਵੀ, ਹਿਮਾਚਲ, ਜੰਮੂ, ਹਰਿਆਣਾ, ਕਿਤੋਂ ਦੀ ਵੀ ਲੈਣੀ ਹੈ, ਮਿਲ ਜੇਗੀ।
ਹੂੰ ਠੀਕ ਹੈ ਜੀ। ਹੂੰ ਠੀਕ ਹੈ। ਹੂੰ ਹੂੰ
ਕਾਰ ਮਿਲੇਗੀ ਇੱਕ ਲੱਖ ਅੱਸੀ ਹਜ਼ਾਰ ਦੀ ਐਨਓਸੀ ਨਾਲ, ਪਿਓਰ ਪੈਟਰੋਲ, ਆਈ ਟੈਨ ਮੈਗਨਾ ਆਟੋਮੈਟਿਕ।
ਠੀਕ ਹੈ। ਹੂੰ ਲੈ ਵੀ।
ਹੁਣ ਆਟੋਮੈਟਿਕ ਜਿਹੜੇ ਵੀਰ ਲੈਣਾ ਚਾਹੁੰਦੇ ਨੇ ਤੇ ਆ ਜਾਓ ਅੱਖਾਂ ਬੰਦ ਕਰਕੇ, ਆਟੋਮੈਟਿਕ ਇੱਕ ਲੱਖ ਅੱਸੀ ਹਜ਼ਾਰ ਦੀ ਤੁਹਾਨੂੰ ਕਾਰ ਮਿਲ ਜਾਣੀ ਹੈ ਪੈਟਰੋਲ।
ਹੂੰ ਬਿਲਕੁਲ। ਹੂੰ ਠੀਕ ਹੈ।
ਤੇ ਆਟੋ ਕਾਰ ਛੋਟੀ ਮਿਲਦੀ ਹੀ ਨਹੀਂ, ਪਰ ਆਪਣੇ ਕੋਲ ਹੁੰਦੀਆਂ ਨੇ।
ਹੂੰ ਬਿਲਕੁਲ ਬਿਲਕੁਲ। ਹੂੰ
ਜਿਹੜੇ ਵੀਰ ਆਟੋਮੈਟਿਕ ਕਾਰ ਲੈਣਾ ਚਾਹੁੰਦੇ ਆ, ਅਵੇਲੇਬਲ ਹੈ ਆਪਣੇ ਕੋਲ।
ਹੂੰ ਹੂੰ ਠੀਕ ਹੈ।